ਹਾਰ ਤਾਂ ਮੈਟਰ ਕਰਦੀ ਆ, ਆਪਾਂ ਬੱਲਿਆ ਘਬਰਾਉਣਾ ਨਹੀਂ। ਗੈਰਤਮੰਦ ਅਣਖਾਂ ਵਾਲਿਆਂ 'ਚ ਚਾਹੀਦਾ ਨਾਮ ਗੂੰਜਣਾ, ਦੱਲਿਆਂ ਗੱਦਾਰਾਂ ਵਿੱਚ ਆਪਾਂ ਆਉਣਾ ਨਹੀਂ। ਜਜ਼ਬਾਤੀ ਗੱਲਾਂ ਤੇ ਝੂਠੇ ਵਾਅਦਿਆਂ ਨਾਲ ਬੁੱਚੜ ਨੇ ਆਪਣੀ ਸਰਕਾਰ ਤੇ ਬਣਾ ਲਈ ਸੀ, ਪਰ ਆਪਣਾ ਕੀਤਾ ਕੋਈ ਵੀ ਵਾਅਦਾ ਤੇ ਪੰਜਾਬ ਦੀ ਜਵਾਨੀ ਦੀ ਕੋਈ ਸਾਰ ਨਹੀਂ ਲਈ। ਤੇ ਜਿਹੜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦੇ ਸੀ, ਬੁੱਚੜ ਨੇ ਸੈਂਟਰ ਸਰਕਾਰ ਨਾਲ ਰਲ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਵਾ ਤਾ। ਪਰ ਉਸੇ ਕਾਨੂੰਨ ਦੀ ਇੱਕ ਐਸੇ ਛੇਕ ਦੇ ਰਾਹੀਂ ਹੁਣ ਪੰਜਾਬੀ ਅਣਖੀ ਯੋਧੇ ਸੂਰਮੇ ਦੁਬਾਰਾ ਜੰਗ ਲੜਨ ਨੂੰ ਤਿਆਰ ਆ ਤੇ Bhai Amritpal Singh ਜੀ ਨੂੰ ਰਿਹਾ ਕਰਾਉਣ ਲਈ ਜੋ ਚੋਣਾਂ ਦੇ ਰਾਹੀਂ ਮੁਹਿੰਮ ਵਿੱਢੀ ਗਈ ਆ, ਉਹਦਾ ਸਾਥ ਦੇਣ ਲਈ ਉਹਨਾਂ ਦੀ ਮਾਤਾ ਜੀ ਨੂੰ ਆਪਣੇ ਨਗਰ ਪਿੰਡ ਭੰਗਵਾਂ ਵਿਖੇ ਅਸੀਂ ਬੁਲਾਇਆ ਸੀ ਤੇ ਉਹਨਾਂ ਨੇ ਵੀ ਸਾਡੇ ਪਿੰਡ 'ਚ ਚਰਨ ਪਾ ਕੇ ਸਾਨੂੰ ਇਸ ਗੱਲ ਦਾ ਸੁਭਾਗ ਬਖਸ਼ਿਆ। ਮੇਰਾ ਵੀਡੀਓ ਬਣਾਉਣ ਦਾ ਇਹ ਮੰਤਵ ਆ ਕਿਉਂਕਿ ਅਸੀਂ ਇਹ ਨਸ਼ੇ ਤੇ ਬੇਰੁਜ਼ਗਾਰੀ ਦੀ ਅੱਗ ਨਾਲ ਸੜ ਰਹੇ ਹਾਂ ਪਿਛਲੇ ਕਈ ਸਾਲਾਂ ਤੋਂ, ਔਰ ਜਿਹਦੇ ਘਰ ਅੱਗ ਲੱਗੀ ਹੁੰਦੀ ਉਹਨੂੰ ਪਤਾ ਹੁੰਦਾ ਵੀ ਕੀ ਬੀਤਦੀ ਆ। ਕਿਸੇ ਦਾ ਧੀ ਪੁੱਤ ਵਿਗੜਿਆ, ਹੇ ਹੇ ਖੇ ਖੇ ਕਰਨੇ ਸੌਖੇ ਹੁੰਦੇ ਆ, ਪਰ ਜਿਨ੍ਹਾਂ ਨਾਲ ਬੀਤਦੀ ਆ ਉਹੀ ਜਾਣਦਾ ਹੁੰਦਾ। ਅੱਜ ਇਸ ਮਾਤਾ ਦਾ ਪੁੱਤ ਜੇਲ੍ਹ ਦੇ ਵਿੱਚ ਬੈਠਾ ਆ, ਜਿਹਦਾ ਕੋਈ ਕਸੂਰ ਨਹੀਂ ਆ। ਨਾ ਉਸਨੇ ਕਿਸੇ ਨੂੰ ਥੱਪੜ ਮਾਰਿਆ, ਚਪੇੜ ਮਾਰੀ, ਨਾ ਮੁੱਕਾ ਮਾਰਿਆ, ਨਾ ਕਿਸੇ ਨੂੰ ਗਾਲ ਕੱਢੀ, ਨਾ ਕੋਈ ਪਿਸਤੌਲ ਵਿਖਾਇਆ, ਨਾ ਕੋਈ ਬੰਬ ਚਲਾਇਆ। ਫਿਰ ਵੀ ਸਾਨੂੰ ਆਤੰਕਵਾਦੀ ਕਹਿ ਕੇ, ਟੈਰਰਿਸਟ ਕਹਿ ਕੇ, ਦੇਸ਼ ਲਈ ਖਤਰਾ ਕਹਿ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਔਰ ਅੱਜ ਫੇਰ ਸੰਵਿਧਾਨ ਦੇ ਉਸ ਛੇਕ ਰਾਹੀਂ ਸਾਨੂੰ ਬਾਹਰ ਆਉਣ ਦਾ ਮੌਕਾ ਮਿਲਦਾ, ਦੁਨੀਆ ਨੂੰ ਅਸੀਂ ਦਿਖਾ ਸਕੀਏ ਕਿ ਅਸੀਂ ਅਮਨ ਪਸੰਦ ਕੌਮ ਆ। ਸਾਡਾ ਕਿਸੇ ਨਾਲ ਵੀ ਧੱਕਾ, ਵੈਰ, ਵਿਰੋਧ, ਕਿਸੇ ਧਰਮ ਨਾਲ ਈਰਖਾ ਨਹੀਂ ਆ। ਇਨਸਾਨੀਅਤ ਸਾਡੇ ਲਈ ਸਭ ਤੋਂ ਵੱਡਾ ਧਰਮ ਆ ਤੇ ਵੰਡ ਕੇ ਛਕਣਾ, ਨਿਮਰਤਾ 'ਚ ਰਹਿਣਾ, ਮਨ ਨੀਵਾਂ, ਮੱਤ ਉੱਚੀ ਰੱਖਣਾ ਔਰ ਹਰ ਇੱਕ ਨੂੰ ਬਰਾਬਰ ਲੈ ਕੇ ਚੱਲਣਾ, ਇਹੀ ਸਾਡਾ ਧਰਮ ਤੇ ਸਾਨੂੰ ਸਿਖਾਉਂਦਾ ਆ। ਹੁਣ ਸਾਨੂੰ ਸਾਰੇ ਪੰਜਾਬੀਆਂ ਨੂੰ, ਸਾਡੇ ਹਲਕੇ ਵਾਲਿਆਂ ਨੂੰ ਵੱਧ ਤੋਂ ਵੱਧ Bhai Amritpal Singh ਜੀ ਦਾ ਸਾਥ ਦੇ ਕੇ ਆਪਣੀ ਹੋਂਦ, ਆਪਣੀ ਜਵਾਨੀ, ਆਪਣੀ ਧਰਤ, ਆਪਣੇ ਪਾਣੀ ਨੂੰ ਬਚਾਉਣਾ ਆ। ਕਿਉਂਕਿ ਚਿੱਕੜ ਸਾਫ਼ ਕਰਨਾ ਜਦੋਂ ਤਾਂ ਚਿੱਕੜ ਦੇ ਵਿੱਚ ਉਤਰਨਾ ਹੀ ਪੈਣਾ ਵਾ। ਚਿੱਕੜ ਦੇ ਵਿੱਚ ਹੀ ਕਮਲ ਦਾ ਫੁੱਲ ਹੁੰਦਾ ਆ ਤੇ ਉਹ ਫੁੱਲ ਆਪਾਂ ਤੋੜਨਾ ਆ। ਕੰਡਿਆਂ ਦੇ ਨਾਲ ਗੁਲਾਬ ਦਾ ਫੁੱਲ ਲੱਗਾ ਹੁੰਦਾ ਤੇ ਕੰਡਾ ਤੇ ਚੁੱਭਣਾ ਹੀ ਆ। ਸੋ ਰਾਜਨੀਤੀ ਨੂੰ ਅਗਰ ਸਾਫ਼ ਕਰਨਾ ਤਾਂ ਰਾਜਨੀਤੀ ਦੇ ਵਿੱਚ ਆਉਣਾ ਪੈਣਾ ਸੀ।
ਬਹੁਤ ਧੰਨਵਾਦ ਕਰਦੀ ਹਾਂ ਤੇ ਬਹੁਤ ਉਤਸ਼ਾਹ ਸੰਗਤਾਂ 'ਚ ਵੇਖ ਕੇ ਮਨ ਨੂੰ ਖੁਸ਼ੀ ਵੀ ਬੜੀ ਹੁੰਦੀ ਆ। ਤਿੰਨ ਚਾਰ ਦਿਨ ਤੋਂ ਜਦੋਂ ਦੀ ਸੰਗਤਾਂ 'ਚ ਵਿਚਰੇ ਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੰਗਤਾਂ 'ਚ ਉਤਸ਼ਾਹ।